80-90% ਵੋਟ ਪਊ ਜੀ ਅਮਰਜੀਤ ਜੀ ਨੂੰ। ਤੱਕੜੀ ਦੇ ਚੋਣ ਨਿਸ਼ਾਨ ਤੇ ਮੋਹਰਾਂ ਲੱਗਣਗੀਆਂ ਜੀ।
ਨੇ ਮਨ ਬਣਾ ਲਿਆ, ਇੱਕ ਤਰਫਾ ਫੈਸਲਾ ਕਰ ਲਿਆ ਕਿ ਸਾਰੀ ਦੀ ਸਾਰੀ ਵੋਟ ਜਿਹੜੀ ਆ ਉਹ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਦੇ ਹੱਕ 'ਚ ਜਾਊਗੀ।
ਇਹਨਾਂ ਦੇ ਪੂਰੀ ਫੁੱਲ ਸਪੋਰਟ ਕਰਾਂਗੇ ਜੀ। ਸਾਰੀ ਗ੍ਰਾਮ ਪੰਚਾਇਤ, ਸਾਰੀ ਜਥੇਬੰਦੀ ਜੀ ਇਹਨਾਂ ਦੇ ਨਾਲ ਖੜੇ ਆ। ਇਹਨਾਂ ਨਾਲ ਸਾਡਾ ਬਹੁਤ ਪਿੰਡ ਨਾਲ ਪਿਆਰ ਹੈ ਤੇ ਇਹਨਾਂ ਦਾ ਦਾਤੇਵਾਸ ਨਾਲ ਬਹੁਤ ਪਿਆਰ ਹੈ ਜੀ।
ਸਰਕਾਰ ਜਿਹੜੀ 2027 ਦੇ ਵਿੱਚ ਲਿਆਉਣੀ ਆ, ਜਿਹਦੇ ਮੁੱਖ ਮੰਤਰੀ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਹੋਣਗੇ।
ਇਸ ਪਿੰਡ ਦੇ ਵਿੱਚ ਤੁਸੀਂ ਆਪ ਹੀ ਦੇਖ ਲਓ, ਸਾਰਾ ਨਗਰ ਇਕੱਠਾ ਹੈ ਵੀ ਸਾਰੇ ਨਗਰ ਨੇ ਦੋ ਥਾਂ ਮੰਨ ਲਓ ਮੈਡਮ ਕੁਲਜੀਤ ਕੌਰ ਨੂੰ ਤੋਰਨ ਦਾ ਪ੍ਰੋਗਰਾਮ ਬਣਾਇਆ ਹੈ।
ਮੈਂ ਤਾਂ ਐਂ ਦੇਖ ਰਿਹਾ ਵੀ ਪੂਰੇ ਹਲਕੇ ਦੇ ਵਿੱਚ ਹੀ ਸ਼੍ਰੋਮਣੀ ਅਕਾਲੀ ਦਲ ਦੀ ਲਹਿਰ ਚੱਲੀ ਹੋਈ ਆ।
ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਗੜ੍ਹ ਹੈ, ਸਰਦਾਰ ਹਰਬੰਸ ਸਿੰਘ ਦਾਤੇਵਾਸ ਦਾ ਪਿੰਡ ਹੈ।
ਪਹਿਲਾਂ ਸਾਡੇ ਐਮਐਲਏ ਸਾਹਿਬ ਹਰਬੰਸ ਸਿੰਘ ਦਾਤੇਵਾਸ ਉਹ ਪਿੰਡ ਦੇ ਸਨ, ਉਸ ਕਰਕੇ ਪਹਿਲੇ ਦਿਨੋਂ ਪਿੰਡ ਅਕਾਲੀ ਦਲ ਨਾਲ ਜੁੜਿਆ ਹੋਇਆ ਜੀ।
ਸਰ, ਲੋਕਾਂ ਨੇ ਮਨ ਬਣਾ ਲਿਆ, ਇੱਕ ਤਰਫਾ ਫੈਸਲਾ ਕਰ ਲਿਆ ਕਿ ਸਾਰੀ ਦੀ ਸਾਰੀ ਵੋਟ ਜਿਹੜੀ ਆ ਉਹ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਦੇ ਹੱਕ 'ਚ ਜਾਊਗੀ। ਮੈਂ ਤਾਂ ਐਂ ਦੇਖ ਰਿਹਾ ਵੀ ਪੂਰੇ ਹਲਕੇ ਦੇ ਵਿੱਚ ਹੀ ਸ਼੍ਰੋਮਣੀ ਅਕਾਲੀ ਦਲ ਦੀ ਲਹਿਰ ਚੱਲੀ ਹੋਈ ਆ। ਲੋਕਾਂ ਨੇ ਮਨ ਬਣਾ ਲਿਆ ਵੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਜਿਹੜੀ 2027 ਦੇ ਵਿੱਚ ਲਿਆਉਣੀ ਆ, ਜਿਹਦੇ ਮੁੱਖ ਮੰਤਰੀ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਹੋਣਗੇ।
ਸਾਡੇ 80-90% ਵੋਟ ਪਊ ਜੀ ਅਮਰਜੀਤ ਜੀ ਨੂੰ। ਤੱਕੜੀ ਦੇ ਚੋਣ ਨਿਸ਼ਾਨ ਤੇ ਮੋਹਰਾਂ ਲੱਗਣਗੀਆਂ ਜੀ। ਇਹਨਾਂ ਨਾਲ ਸਾਡਾ ਬਹੁਤ ਪਿੰਡ ਨਾਲ ਪਿਆਰ ਹੈ ਤੇ ਇਹਨਾਂ ਦਾ ਦਾਤੇਵਾਸ ਨਾਲ ਬਹੁਤ ਪਿਆਰ ਹੈ ਜੀ। ਇਹਨਾਂ ਦੇ ਪੂਰੀ ਫੁੱਲ ਸਪੋਰਟ ਕਰਾਂਗੇ ਜੀ। ਸਾਰੀ ਗ੍ਰਾਮ ਪੰਚਾਇਤ, ਸਾਰੀ ਜਥੇਬੰਦੀ ਜੀ ਇਹਨਾਂ ਦੇ ਨਾਲ ਖੜੇ ਆ ਜੀ।
ਮਾਹੌਲ ਹੈ ਪਿੰਡ ਦੇ ਵਿੱਚ?
ਵੋਟ ਜ਼ਿਆਦਾ ਹੈ, ਕੀ ਕਹਿਣਾ ਚਾਹੋਗੇ?
ਅਕਾਲੀ ਦਲ ਦੀ ਜ਼ਿਆਦਾ ਵੋਟ ਹੈ ਜੀ, 80-90% ਹੈ ਜੀ।
ਕਾਰਨ ਕੀ ਹੈ?
ਕਾਰਨ ਕਿ ਪਹਿਲਾਂ ਸਾਡੇ ਐਮਐਲਏ ਸਾਹਿਬ ਹਰਮੰਤ ਸਿੰਘ ਦਾਤੇਵਾਸ ਉਹ ਪਿੰਡ ਦੇ ਸਨ, ਉਸ ਕਰਕੇ ਪਹਿਲੇ ਦਿਨੋਂ ਪਿੰਡ ਅਕਾਲੀ ਦਲ ਨਾਲ ਜੁੜਿਆ ਹੋਇਆ ਜੀ।
ਦਾਤੇਵਾਸ ਪਿੰਡ ਹੈ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਗੜ੍ਹ ਹੈ, ਸਰਦਾਰ ਹਰਮਨ ਸਿੰਘ ਦਾਤੇਵਾਸ ਦਾ ਪਿੰਡ ਹੈ ਤੇ ਇਸ ਪਿੰਡ ਦੇ ਵਿੱਚ ਤੁਸੀਂ ਆਪ ਹੀ ਦੇਖ ਲਓ, ਸਾਰਾ ਨਗਰ ਇਕੱਠਾ ਹੈ ਵੀ ਸਾਰੇ ਨਗਰ ਨੇ ਦੋ ਥਾਂ ਮੰਨ ਲਓ ਮੈਡਮ ਕੁਲਜੀਤ ਕੌਰ ਨੂੰ ਤੋਲਣ ਦਾ ਪ੍ਰੋਗਰਾਮ ਬਣਾਇਆ ਹੈ। ਅਸੀਂ ਸਾਰੇ ਨਗਰ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ।